ਆਪਣੇ ਘਰ ਆਪਣੇ ਘਰੇਲੂ ਨੌਕਰਾਂ ਦੇ ਸਿਰ ਤੇ ਛੱਡ ਕੇ ਜਾਣ ਵਾਲਿਆਂ ਲਈ ਇੱਕ ਬੁਰੀ ਖਬਰ ਹੈ। ਜ਼ਿਲ੍ਹਾ ਜਲੰਧਰ ਦੇ ਪਿੰਡ ਮਹਿਸਮਪੁਰ ਵਿਖੇ ਇੱਕ ਘਰੇਲੂ ਨੌਕਰਾਣੀ ਵੱਲੋਂ ਆਪਣੇ ਮਾਲਕ ਦੇ ਬੈਂਕ ਖਾਤੇ ਵਿੱਚੋਂ 2 ਲੱਖ ਤੋਂ ਵਧੇਰੇ ਰੁਪਏ ਕਢਾ ਕੇ ਉਹਨਾਂ ਦਾ ਬੈਂਕ ਖਾਤਾ ਖਾਲੀ ਕਰ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਸੁਖਵੀਰ ਸਿੰਘ ਪੁੱਤਰ ਪਾਖਰ ਸਿੰਘ ਨੇ ਦੱਸਿਆ ਕਿ ਉਹ ਆਪਣੀ ਪਤਨੀ ਸਮੇਤ ਪਿੰਡ ਮਹਿਸਮਪੁਰ ਵਿਖੇ ਰਹਿੰਦੇ ਹਨ ਅਤੇ ਉਹਨਾਂ ਨੇ ਪਿੰਡ ਬਕਾਪੁਰ ਦੀ ਅਮਨਦੀਪ ਕੌਰ ਪਤਨੀ ਰਾਜੂ ਨੂੰ ਘਰੇਲੂ ਕੰਮਕਾਰ ਵਾਸਤੇ ਆਪਣੇ ਘਰ ਵਿਖੇ ਰੱਖਿਆ ਹੋਇਆ ਸੀ, ਜਿਸ ਨੇ ਉਹਨਾਂ ਦੇ ਪੇਟੀਐਮ ਰਾਹੀਂ ਉਹਨਾਂ ਦੇ ਬੈਂਕ ਖਾਤੇ ਵਿੱਚੋਂ 2,03,820 ਰੁਪਏ ਸਤੰਬਰ 2023 ਤੋਂ ਨਵੰਬਰ 2023 ਦੇ ਵਿਚਕਾਰ ਵੱਖ-ਵੱਖ ਤਰੀਕਾਂ ਨੂੰ ਕਢਵਾ ਲਏ। ਉਹਨਾਂ ਦੇ ਅਨਪੜ੍ਹ ਹੋਣ ਕਾਰਨ ਉਹਨਾਂ ਨੂੰ ਇਸ ਬਾਰੇ ਪਤਾ ਨਾ ਲੱਗਿਆ। ਜਦੋਂ ਉਹ ਬੈਂਕ ਗਏ ਤਾਂ ਪਤਾ ਲੱਗਿਆ ਕਿ ਉਹਨਾਂ ਦਾ ਖਾਤਾ ਪੂਰੀ ਤਰ੍ਹਾਂ ਨਾਲ ਖਾਲੀ ਕਰ ਦਿੱਤਾ ਗਿਆ ਹੈ। ਜਦੋਂ ਬੈਂਕ ਕਾਪੀ ਵਿੱਚ ਐਂਟਰੀਆਂ ਪਵਾਈਆਂ ਗਈਆਂ ਤਾਂ ਇਹ ਰਕਮਾਂ ਅਮਨਦੀਪ ਕੌਰ ਵੱਲੋਂ ਕਢਵਾਈਆਂ ਗਈਆਂ ਪਾਈਆਂ ਗਈਆਂ। ਇਸ ਤੋਂ ਇਲਾਵਾ ਉਹਨਾਂ ਦੇ ਘਰ ਵਿੱਚੋਂ ਵੀ 50,000 ਰੁਪਏ ਦੀ ਨਕਦੀ ਗਾਇਬ ਹੈ। ਉਹਨਾਂ ਨੇ ਦੱਸਿਆ ਕਿ ਇਸ ਬਾਰੇ ਥਾਣਾ ਬਿਲਗਾ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ, ਜਿਨ੍ਹਾਂ ਨੇ ਉਕਤ ਲੜਕੀ ਨੂੰ ਪੁੱਛਗਿੱਛ ਦਰਮਿਆਨ ਮਹਿਸਮਪੁਰ ਵਿਖੇ ਹੀ ਭੇਜ ਦਿੱਤਾ ਸੀ। ਇਸ ਬਾਰੇ ਜਦੋਂ ਉਕਤ ਲੜਕੀ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਰੁਪਏ ਉਸਨੇ ਹੀ ਕਢਾਏ ਹਨ, ਜਿਸ ਨਾਲ ਉਸਨੇ ਆਪਣੇ ਸਿਰ ਚੜ੍ਹਿਆ ਹੋਇਆ ਕਰਜ਼ਾ ਉਤਾਰਿਆ ਹੈ ਅਤੇ ਬਾਕੀ ਰਕਮ ਆਪਣੇ ਪਰਿਵਾਰ ਨੂੰ ਦਿੱਤੀ ਹੈ। ਮਿਲੀ ਜਾਣਕਾਰੀ ਮੁਤਾਬਕ ਹੁਣ ਬਜ਼ੁਰਗ ਸੁਖਬੀਰ ਸਿੰਘ ਵੱਲੋਂ ਇਸ ਬਾਬਤ ਡੀਐਸਪੀ ਫਿਲੌਰ ਨੂੰ ਵੀ ਦਰਖਾਸਤ ਦਿੱਤੀ ਗਈ ਹੈ। ਸੋ ਇਹ ਖਬਰ ਨਸੀਹਤ ਦਿੰਦੀ ਹੈ ਕਿ ਆਪਣੇ ਘਰਾਂ ਦੀ ਰਖਵਾਲੀ ਕਦੇ ਵੀ ਗੈਰਾਂ ਦੇ ਰਹਿਮੋ ਕਰਮ ਤੇ ਨਾ ਛੱਡੋ ਅਤੇ ਆਪਣੇ ਮੋਬਾਈਲ, ਏਟੀਐਮ ਕਦੇ ਵੀ ਕਿਸੇ ਹੋਰ ਵਿਅਕਤੀ ਦੇ ਹੱਥ ਨਾ ਦਿਓ, ਨਹੀਂ ਤਾਂ ਹੱਥ ਮਲਦੇ ਰਹਿ ਜਾਓਗੇ। ਕੀ ਨਾਮ ਕੀ ਤੁਹਾਡਾ ਜੀ?
ਸੁਖਵੀਰ ਸਿੰਘ ਜੀ।
ਕੀ ਮਸਲਾ ਕੀ ਹੈ ਜੀ ਸਾਰਾ?
ਮਸਲਾ ਜੀ ਇਹ ਦਾਰਾਪੁਰ ਦੇ ਸਾਡੇ ਇੱਥੇ ਖੇਤੀ ਖੂਤੀ ਕਰਦੇ ਆ, ਉਹਨੂੰ ਹਾਲੇ ਜ਼ਮੀਨ ਦਿੱਤੀ ਆ। ਉਹ ਇੱਥੇ ਤਿੰਨਾਂ ਚੌਂ ਘਰਾਂ ਦੇ, ਪੰਜਾਂ ਘਰਾਂ ਦੇ ਰੁੜ ਕੇ ਵਾਹੁੰਦੇ ਆ, ਇੱਧਰ ਠੱਡਿਆਂ ਰਾਹ ਤੇ ਵਾਹੁੰਦੇ ਆ। ਜਿਹੜਾ ਉਹਦਾ ਘਰ ਵਾਲਾ ਉਹ ਨਾਲ ਉਹਦੇ ਨਾਲ ਨੌਕਰੀ ਲੱਗਾ ਸੀ ਦਾਰਾਪੁਰ ਦੇ ਛਿੰਦੇ ਨਾਲ। ਇਹ ਚੱਲ ਮੇਰੀ ਵੀ ਸਿਹਤ ਠੀਕ ਨਹੀਂ ਰਹਿੰਦੀ, ਜਿਹੜੀ ਘਰ ਵਾਲੀ ਆ ਉਹ ਤੋਂ ਬਿਲਕੁਲ ਸ਼ਿਕੰਜੇ ਨਾਲ ਤੁਰਦੀ ਆ, ਉਹ ਤੋਂ ਬਾਹਰ ਅੰਦਰ ਫਿਰ ਤੁਰ ਨਹੀਂ ਹੁੰਦਾ। ਜੇ ਰਸੋਈ 'ਚ ਬਾਹਰ ਆ ਕੇ ਬਹਿ ਗਈ ਤਾਂ ਉੱਥੇ ਉਹਦੇ ਅੰਦਰ ਬੰਦਾ ਜੋ ਇਹਨੇ ਅੰਦਰ ਵੜ ਕੇ ਇੰਨਾ ਫਾਇਦਾ ਉਠਾਇਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਖਾਤੇ ਨੰਬਰ ਕੀ ਲੈ ਲਿਆ, ਕਿੱਦਾਂ ਕੀਤੀ ਆ, ਰੱਬ ਜਾਣੇ। ਮੈਂ ਕਿਹਾ ਚੱਕੀ ਦੇ ਮਾੜਾ ਮੋਟਾ ਧੁੱਪ ਇੱਥੇ ਆ ਜਾਣਾ, ਸਿਆਲ ਦੀ ਗੱਲ ਆ, 11ਵੇਂ ਤਾਂ 9ਵੇਂ 10ਵੇਂ ਮਹੀਨੇ ਦੀ ਐਂਡ 11ਵਾਂ ਵਿੱਚ ਮਾੜਾ ਮੋਟਾ ਉਹ। ਤੇ ਇਹਨੂੰ ਪਤਾ ਨਹੀਂ ਕੀ ਗੂਗਲ ਪੇ ਕਰ ਖਰਿਆ ਕੀ ਕੀਤਾ, ਮੈਨੂੰ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਮੈਸੇਜ ਵੀ ਨਹੀਂ ਦੇਖਣਾ ਆਉਂਦਾ। ਇਹ ਸਾਰਾ ਪੈਸਾ ਗ੍ਰਾਂ ਬੈਂਕ ਤੋਂ ਸਾਰਾ ਖਿੱਚ ਲਿਆ, 1 ਰੁਪਈਆ ਨਹੀਂ ਛੱਡਿਆ ਵਿੱਚ, ਨੰਗ ਕਰਕੇ ਰੱਖਦਾ ਮੈਨੂੰ।
ਕਿੰਨੇ ਪੈਸੇ ਕੁੱਲ ਜਿਹੜੇ ਤੁਹਾਡੇ ਕੱਢੇ ਆ?
ਹਾਂਜੀ।
ਕਿੰਨੇ ਪੈਸੇ ਕੱਢੇ ਆ ਕੁੱਲ?
2,03,820 ਰੁਪਏ ਇੱਕ ਆ ਮੇਰਾ ਖਿਆਲ ਹਲਵਾਰੀ ਵਿੱਚੋਂ ਵੀ ਮੈਨੂੰ ਸਿਵਿਆਂ ਦੇ ਪੈਸੇ ਦਿੱਤੇ ਸੀਗੇ। ਸਾਡੇ ਪਾਸੇ ਦਾ ਮੁੰਡਾ ਇੰਗਲੈਂਡ ਤੋਂ ਆਇਆ ਸੀਗਾ, 50,000 ਉਹ ਦੇ ਗਿਆ ਸੀਗਾ। ਉਹਦਾ ਮੈਨੂੰ ਕੋਈ ਸਿਰ ਪੱਤਣ ਨਹੀਂ ਲੱਗਦਾ ਹੈ। ਖਰਿਆ ਉਹ ਪੈਸੇ ਪਤਾ ਨਹੀਂ ਕਿੱਥੇ ਗਏ, ਟੋਲ ਵੀ ਹਟਿਆ ਮੈਂ। ਖਰਿਆ ਇਹਨਾਂ ਹਲਵਾਰੀਆਂ ਚਾਬੀਆਂ ਚੁੱਬੀਆਂ ਟੋਲ ਕੇ ਉਹ ਵੀ ਕੱਢੇ ਹੋਣ, ਪਰਮਾਤਮਾ ਜਾਣਦਾ। ਹੁਣ ਮੈਂ ਜਿਹੜੀ ਚੀਜ਼ ਦੇਖੀ ਨਹੀਂ ਆਪ ਤਾਂ ਚਲੋ ਪੱਕਾ ਬਾਹਰੋਂ ਹੈ ਨਹੀਂ ਪੈਸੇ ਕੱਢੇ, ਮਤਲਬ ਇਹਨੇ ਚੋਰੀ ਕੀਤੀ ਐਡੀ ਵੱਡੀ, ਉਹ ਵੀ ਕੀਤੀ ਹੈ। ਤਾਂ ਸਾਡੇ ਕੰਮ ਕਾਹਦਾ ਕਰਨਾ, ਉਹ ਘਰ ਤਾਂ ਤੁਰ ਨਹੀਂ ਹੁੰਦਾ ਸੀਗਾ, ਅੰਦਰ ਫੋਲਾ ਫਰਾਈ ਕਰੀ ਜਾਣੀ, ਪੇਟੀ ਤੇ ਚੀਜ਼ਾਂ ਪਈਆਂ, ਨਵਾਂ ਚਪਲਾਂ ਸੀ ਡੱਬੇ 'ਚ ਬੰਦ, ਉਹ ਦੇਖਦੇ ਭਾਂਡੇ ਇੱਕ ਪਏ ਡੱਬਿਆਂ ਦੋ, ਉਹ ਵੀ ਫੋਲ ਫਲਾਈਆ, ਕੋਈ ਛੱਡਿਆ ਨਹੀਂ ਚੀਜ਼ ਜਿਹੜੀ ਨਾ ਫੋਲਦੀ ਹੋਊਗੀ।
ਪੁਲਿਸ ਨੂੰ ਤੁਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ?
ਹਾਂ ਜੀ, ਦਰਖਾਸਤ ਗਏ ਆ, ਸਾਡੀ ਕੋਈ ਸੁਣਾਈ ਨਹੀਂ ਹੋਈ ਆ। ਸੋਮਵਾਰ ਮੈਂ ਗਿਆ ਲੈ ਕੇ, ਕਹਿੰਦੇ ਇਹਨੂੰ ਘਰੇ ਰੱਖੋ, ਜੇ ਸਾਡੇ ਕੋਲ ਇੱਥੇ ਮਰ ਜਵੇ, ਕੋਈ ਗੱਲਬਾਤ ਹੋ ਜਵੇ, ਫੇਰ ਸਾਡੇ ਤੇ ਪੁੱਠੀ ਪਾ ਲੈਣੀ ਆ, ਕਹਿਣਾ ਇਹਨੇ ਮਾਰਤੀ।
ਨਹੀਂ, ਤੁਸੀਂ ਕਾਹਦੇ ਨਾਲ ਲੈ ਕੇ ਆਏ ਜਦ ਤੁਸੀਂ ਦਰਖਾਸਤ ਦਿੱਤੀ?
ਨਾਲ ਲੈ ਕੇ ਪੁਲਿਸ ਨੇ ਭੇਜੀ ਜੀ। ਸਾਨੂੰ ਇਹਨਾਂ ਕੰਮਾਂ ਦਾ ਪਤਾ ਹੀ ਨਹੀਂ, ਇਹ ਕੰਮ 'ਚ ਕਦੇ ਪਏ ਨਹੀਂ ਹੈ, ਕੋਈ ਨਾ ਗਲਤੀ ਕੀਤੀ ਪਿੰਡ, ਨਾ ਕਦੇ ਇਦਾਂ ਦਾ ਕੰਮ ਕੀਤਾ, ਨਾ ਕੋਈ ਪੁਲਿਸ ਫੜ ਕੇ ਲਗਈ ਇਹਨਾਂ ਇਦਾਂ ਦੇ ਕੰਮਾਂ 'ਚ।
ਉਸ ਤੋਂ ਬਾਅਦ ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀ ਕੀਤੀ ਆ?
ਕੋਈ ਕਾਰਵਾਈ ਨਹੀਂ ਕੀਤੀ, ਕੋਈ ਫੋਨ ਨਹੀਂ ਚੱਕਦਾ। 112 ਦੇ ਫੋਨ ਕਰਦੇ, ਉਹ ਕਹਿੰਦੇ ਉਹ ਨਹੀਂ ਕਰਨੀ ਆ, ਬਸ ਕੋਈ ਪੁੱਛਦੇ ਨਹੀਂ ਹੈ, ਨਾ ਮੁੜ ਕੇ ਨਹੀਂ ਫੋਨ ਕੀਤਾ। ਪਤਾ ਨਹੀਂ ਪਰਮਾਤਮਾ ਜਾਣੇ ਕੀ ਕਿੱਦਾਂ ਦਾ ਇਹ ਇੰਡੀਆ।
ਜੀ, ਅਮਨਦੀਪ ਕੌਰ ਮੇਰਾ ਨਾਮ ਹੈ।
ਕੀ ਜਿਹੜੇ ਤੁਹਾਡੇ ਤੇ ਦੋਸ਼ ਲੱਗੇ ਹੈਗੇ ਆ, ਜਿਹੜੇ ਅੰਕਲ ਹੁਣੀ ਕਹਿੰਦੇ ਸੁਖਵੀਰ ਹੋਣੀ ਵੀ ਤੁਸੀਂ ਪੈਸੇ ਕੱਢੇ ਆ, ਕੱਢੇ ਪੈਸੇ ਤੁਸੀਂ?
ਹਾਂਜੀ।
ਕਿੰਨੇ ਪੈਸੇ ਕੱਢੇ ਟੋਟਲ?
2,03,820 ਕਹਿੰਦੇ।
ਕਿਹਨੂੰ ਦਿੱਤੇ ਪੈਸੇ ਕੱਢ ਕੇ ਤੁਸੀਂ ਇਹ?
ਪੈਸੇ ਕੱਢ ਕੇ ਕੁਛ ਤਾਂ ਮੈਂ ਕਰਜ਼ਾ ਤਾਰਿਆ ਹੈ, ਕੁਛ ਮੈਂ ਆਪ ਆਪ ਖਰਚ ਕੀਤੇ ਹੈਗੇ, ਕੁਛ ਵੀ ਸਮਾਨ ਮੰਗਾ ਕੇ ਘਰ ਦਾ ਸਮਾਨ ਲਿਆ ਅਤੇ ਕੁਛ ਮੇਰੇ ਰਿਸ਼ਤੇਦਾਰਾਂ ਨੂੰ ਦਿੱਤੇ ਆ।
ਤੇ ਹੁਣ ਤੁਸੀਂ ਪੈਸੇ ਵਾਪਸ ਕਰੋਗੇ ਇਹਨਾਂ ਦੇ?
ਜੀ, ਪੈਸੇ ਵਾਪਸ ਹੁਣ ਮੈਂ ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ ਤੋਂ ਹੀ ਲੈ ਸਕਦੀ ਹਾਂ ਕਿ ਹੁਣ ਮੇਰੇ ਕੋਲ ਤਾਂ ਕੁਛ ਹੈ ਨਹੀਂ।
ਉੱਚੀ ਬੋਲੋ, ਉੱਚੀ।
ਹੁਣ ਪੁਲਿਸ ਨੇ ਤੁਹਾਡੇ ਤੇ ਇਹਨਾਂ ਨੇ ਤੁਹਾਡੇ ਤੇ ਦਰਖਾਸਤ ਦਿੱਤੀ ਹੈਗੀ ਹੈ, ਤੁਸੀਂ ਥਾਣੇ ਵੀ ਗਏ ਸੀਗੇ, ਤੇ ਉਹਨਾਂ ਨੇ ਕੀ ਕਿਹਾ ਤੁਹਾਨੂੰ ਥਾਣੇ ਵਾਲਿਆਂ ਨੇ ਫਿਰ?
ਹਾਂਜੀ। ਉਹਨਾਂ ਨੇ ਇਹੀ ਕਿਹਾ ਸੀਗਾ ਕਿ ਤੁਸੀਂ ਇਹਨਾਂ ਦੇ ਪੈਸੇ ਵਾਪਸ ਦੇ ਦਿਓ, 3 ਦਿਨਾਂ ਦਾ ਟਾਈਮ ਦਿੱਤਾ ਸੀਗਾ ਅਤੇ ਫਿਰ ਮੇਰੇ ਤੋਂ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ ਹੈਗਾ। ਜਿੰਨੇ ਵੀ ਫੋਨ ਕੀਤੇ, ਕੋਈ ਵੀ ਕੋਈ ਜਵਾਬ ਨਹੀਂ ਦਿੰਦਾ ਹੈਗਾ।
ਤੇ ਹੁਣ ਤੁਸੀਂ ਤੇ ਤੁਸੀਂ ਹੁਣ ਇਹ ਰਹਿ ਕਿੱਥੇ ਰਹੇ ਆ ਫਿਰ?
ਮੈਂ ਤਾਂ ਹਜੇ ਮੈਸਮਪੁਰ 'ਚ ਹੀ ਹਾਂ ਇਹਨਾਂ ਦੇ ਕੋਲ।
ਤੇ ਪੁਲਿਸ ਨੇ 3 ਦਿਨ ਦਾ ਟਾਈਮ ਦਿੱਤਾ ਹੋਇਆ ਤੁਹਾਨੂੰ?
ਹਾਂਜੀ।
ਤੇ ਹੁਣ ਤੁਸੀਂ ਪੈਸੇ ਮੋੜੋਗੇ ਇਹਨਾਂ ਦੇ?
ਜੇ ਪੈਸੇ ਮੋੜਦੇ ਆ ਉਹ ਤਾਂ ਮੈਂ ਉਹਨਾਂ ਤੋਂ ਹੀ ਮੰਗ ਸਕਦੀ ਹਾਂ, ਜੇ ਉਹਨਾਂ ਨੇ ਨਾ ਮੋੜੇ ਤਾਂ ਜੋ ਵੀ ਇਹ ਕਰਨਗੇ ਉਹ ਫਿਰ।
ਕਾਰਵਾਈ ਹੋਊਗੀ।
ਪੈਸੇ ਕਿੱਦਾਂ ਕਢਾਏ, ਕਿੱਦਾਂ ਸੀ?
ਕਿੱਦਾਂ ਕਢਾਏ ਸੀਗੇ ਉਹ, ਜਿਹੜਾ ਇਹਨਾਂ ਦਾ ਫੋਨ ਸੀਗਾ, ਫੋਨ ਦੇ ਵਿੱਚ ਇਹਨਾਂ ਦਾ ਨੰਬਰ ਭਰ ਕੇ ਅਤੇ ਉਹਦੇ 'ਚ ਮੈਨੂੰ ਫੋਨ ਨੰਬਰ ਲਿੰਕ ਕਰਨ ਲਈ ਬੈਂਕ ਮਿਲੀ ਸੀ ਇਹਨਾਂ ਦੀ, ਉਹਦੇ 'ਚੋਂ ਕਢਾਏ ਆ।